ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਸ਼ਹੀਦੀ ਦਿਨ ਚੱਲ ਰਹੇ ਆ ਤੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਸੋ ਤੁਸੀਂ ਹੁਣ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ, ਤੇ ਸੰਗਤਾਂ ਇੱਥੇ ਪਹੁੰਚੀਆਂ ਨੇ ਗੁਰੂ ਦੇ ਦਰਸ਼ਨਾਂ ਲਈ। ਸੋ ਤੁਸੀਂ ਹੁਣ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਸੋ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਸੰਗਤ ਤੇ ਪਹੁੰਚੀ ਹੋਈ ਆ ਮੱਥਾ ਟੇਕਣ। ਅੱਜ ਭੱਠਾ ਸਾਹਿਬ ਵਿੱਚ ਸ਼ਹੀਦੀ ਸਭਾ ਦਾ ਪਹਿਲਾ ਦਿਨ ਸ਼ੁਰੂ ਹੋਇਆ ਹੈ ਤੇ ਸੰਗਤ ਹਾਲੇ ਥੋੜ੍ਹੀ ਘੱਟ ਹੈ, ਤੇ ਕੱਲ੍ਹ ਤੋਂ ਇੱਥੇ ਪੂਰਾ ਜਿਹੜਾ ਰਸ਼ ਤੁਹਾਨੂੰ ਮਿਲੂਗਾ ਤੇ ਇੱਥੇ ਇੰਨਾ ਰਸ਼ ਹੋ ਜਾਂਦਾ ਕਿ ਤੁਰਨਾ ਬੜਾ ਮੁਸ਼ਕਲ ਹੋ ਜਾਂਦਾ। ਕਾਫੀ ਲੰਗਰ ਹੈ ਜਿਹੜੇ ਹਾਲੇ ਅੱਜ ਲੱਗੇ ਨਹੀਂ ਹੈ, ਕੱਲ੍ਹ ਤੋਂ ਲੱਗਣੇ ਸ਼ੁਰੂ ਹੋਣਗੇ। ਉਹ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਬੱਚਿਆਂ ਦੇ ਲਈ। ਗੰਨੇ ਦਾ ਰਸ ਦਾ ਜਿਹੜਾ ਲੰਗਰ ਇਸ ਜਗ੍ਹਾ ਲੱਗਦਾ, ਉਹਦੀ ਤਿਆਰੀਆਂ ਚੱਲ ਰਹੀਆਂ। ਕੱਲ੍ਹ ਨੂੰ ਇੱਥੇ ਗੰਨੇ ਦਾ ਰਸ ਦਾ ਲੰਗਰ ਜਿਹੜਾ ਸ਼ੁਰੂ ਹੋ ਜਾਵੇ ਕੱਲ੍ਹ ਤੋਂ। ਦੇਖ ਸਕਦੇ ਹੋ ਤੁਸੀਂ, ਇੱਥੇ ਗੰਨੇ ਦਾ ਰਸ ਲੱਗਦਾ। ਦੇਖ ਸਕਦੇ ਹੋ ਤੁਸੀਂ, ਕਾਫੀ ਜਿਹੜੀਆਂ ਦੁਕਾਨਾਂ ਹਲੇ ਬਹੁਤ ਘੱਟ ਲੱਗੀਆਂ, ਅੱਜ ਹਲੇ ਪਹਿਲਾ ਦਿਨ ਹੈ ਸ਼ਹੀਦੀ ਸਭਾ ਦਾ ਤੇ ਕੱਲ੍ਹ ਤੋਂ ਕਾਫੀ ਜਿਹੜਾ ਰਸ਼ ਹੈ ਇਸ ਜਗ੍ਹਾ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਲੋਕੀ ਅੱਜ ਰਾਤੋਂ ਰਾਤ ਇੱਥੇ ਪਹੁੰਚ ਜਾਣਗੇ, ਦੁਕਾਨਦਾਰ ਵੀ ਤੇ ਸੰਗਤਾਂ ਵੀ ਜਿਹੜੀਆਂ ਹਲੇ ਲੰਗਰਾਂ ਦੀਆਂ ਜਿਹੜੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ। ਰਾਤੋਂ ਰਾਤ ਜਿਹੜੇ ਲੰਗਰ ਇੱਥੇ ਬਣਨੇ ਸ਼ੁਰੂ ਹੋ ਜਾਣਗੇ, ਕਿਉਂ ਅੱਜ ਘੱਟ ਸੰਗਤ ਹੈ, ਇਸ ਕਰਕੇ ਲੰਗਰ ਵੀ ਥੋੜ੍ਹੇ ਘੱਟ ਲੱਗੇ ਹੋਏ ਆ ਤੇ ਕੱਲ੍ਹ ਤੋਂ ਪੂਰਾ ਜਿਹੜਾ ਤੁਹਾਨੂੰ ਇੱਥੇ ਦਰਸ਼ਨ ਹੋਣਗੇ ਸੰਗਤਾਂ ਦੇ, ਕਿਉਂਕਿ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਕੱਲ੍ਹ ਨੂੰ ਵੱਧ ਤੋਂ ਵੱਧ ਪਹੁੰਚਣਗੀਆਂ। ਦੇਖ ਸਕਦੇ ਹੋ ਤੁਸੀਂ, ਚਾਹ ਦਾ ਲੰਗਰ ਜਿਹੜਾ ਇਸ ਜਗ੍ਹਾ ਲੱਗਿਆ ਹੋਇਆ, ਕਿਉਂਕਿ ਰਾਤ ਨੂੰ ਕਾਫੀ ਸੰਗਤ ਹੈ ਜਿਹੜੀ ਇੱਥੇ ਪਹੁੰਚਦੀ ਹੈ ਤੇ ਸਰਦੀ ਦਾ ਟਾਈਮ ਹੋਣ ਕਰਕੇ ਤੁਸੀਂ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਤੁਸੀਂ, ਹਰ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਕਿਤੇ ਗੰਨੇ ਦੇ ਰਸ ਦਾ ਤੇ ਕਿਤੇ ਚਾਹ ਦਾ। ਸੋ ਸੋ ਜਿੰਨੀ ਵੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ, ਜਿਹੜੀ ਸ਼ਹੀਦੀ ਦਿਹਾੜੇ ਤੇ ਨਹੀਂ ਪਹੁੰਚ ਸਕਦੀ ਇਸ ਜਗ੍ਹਾ ਤੇ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਣ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸੋ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਆਪਣੇ ਇਤਿਹਾਸ ਦੇ ਬਾਰੇ ਜ਼ਰੂਰ ਦੱਸਿਆ ਕਰੋ ਆਪਣੇ ਬੱਚਿਆਂ ਨੂੰ। ਸ਼ਹੀਦੀ ਸਭਾ ਦਾ ਅੱਜ ਪਹਿਲਾ ਦਿਨ ਹੈ, ਕੱਲ੍ਹ ਨੂੰ ਆਪਾਂ ਫਿਰ ਤੋਂ ਲਾਈਵ ਹੋਵਾਂਗੇ ਤੇ ਤੁਹਾਨੂੰ ਗੱਤਕਾ ਕੱਪ ਹੈ ਜਿਹੜੇ ਕਰਵਾਏ ਜਾਂਦੇ ਆ ਇੱਥੇ, ਉਹਨਾਂ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ ਗੱਤਕਾ ਕੱਪ ਦੇ। ਸੋ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਨ ਜਾ ਰਹੇ ਹਾਂ। ਕੱਲ੍ਹ ਨੂੰ ਫਿਰ ਗੱਤਕਾ ਕੱਪ ਅਤੇ ਦਿਨ ਦੇ ਵਿੱਚ ਸੰਗਤਾਂ ਦੇ ਤੇ ਗੁਰੂ ਘਰ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਾਵਾਂਗੇ। ਸੋ ਦੇਖ ਸਕਦੇ ਹੋ ਤੁਸੀਂ, ਸ਼ਹੀਦੀ ਸਭਾ ਤੇ ਵੀ ਕਾਫੀ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਚੱਲਦਾ ਹੈ।